ਜੀ ਵੀਰ ਜੀ, ਤੁਸੀਂ ਪਿੰਡ ਦੇ ਸਰਪੰਚ ਚੁਣੇ ਗਏ ਹੋ। ਪਿੰਡ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸੇਖਬੀਰ ਦਾ ਸਰਪੰਚ ਜਗਮੋਹਨ ਸਿੰਘ। ਮੈਨੂੰ ਜਿਨ੍ਹਾਂ ਮਾਣ ਬਖਸ਼ਿਆ, ਸਰਪੰਚੀ ਦਾ ਅਹੁਦਾ ਬਖਸ਼ਿਆ, ਕਿਰਪਾ ਕੀਤੀ ਆ ਮਾਲਕ ਨੇ ਵੀ ਇੰਨੇ ਜੋਗਾ ਪਿੰਡ ਵਾਲਿਆਂ ਨੇ ਸਮਝਿਆ ਵਾ, ਤੇ ਚਲੋ ਮੈਂ ਇਹਨਾਂ ਦਾ, ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ ਔਰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਅਮਨਦੀਪ ਕੌਰ ਆ। ਮੈਂ ਪਿੰਡ ਸੇਖਬੀਰ ਦੀ ਹਾਂ ਅਤੇ ਮੈਂ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਸਾਨੂੰ ਅਤੇ ਸਰਪੰਚ ਬਣਾ ਕੇ ਸਾਨੂੰ ਇੱਕ ਵਧੀਆ ਅਹੁਦਾ ਦਿੱਤਾ। ਅਤੇ ਬਾਕੀ ਅਸੀਂ ਪਿੰਡ ਦਾ ਵਧੀਆ ਵਿਕਾਸ ਕਰਾਂਗੇ ਅਤੇ ਦੂਸਰੀ ਪਾਰਟੀ ਤੋਂ ਵਧੀਆ ਕੰਮ ਕਰਾਂਗੇ ਅਤੇ ਵਧੀਆ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਕਰਾਏ ਜਾਣੇ?
ਕਾਫੀ ਕੰਮ ਸੀ, ਪਰ ਹੁਣ ਅਸੀਂ ਜਦੋਂ ਹੋ ਜਾਣਗੇ ਉਦੋਂ ਪਿੰਡ ਵਾਸੀ ਵੀ ਦੱਸ ਦੇਣਗੇ ਤੁਹਾਨੂੰ ਅਤੇ ਆਪ ਹੀ ਪਿੰਡ ਬੋਲੇਗਾ ਕਿ ਕੀ ਕੰਮ ਸੀ ਅਤੇ ਜਿਹੜੇ ਨਹੀਂ ਹੋਏ ਅਤੇ ਉਹ ਹੋਣ ਡੇ ਆ। ਅਤੇ ਬਾਕੀ ਅਸੀਂ ਪਿੰਡ ਵਿੱਚ ਇੱਕ ਮੁਹੱਲਾ ਕਲੀਨਿਕ ਲਗਾਵਾਂਗੇ, ਇੱਕ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ ਅਤੇ ਝੂਲੇ ਵਗੈਰਾ ਲਾਵਾਂਗੇ। ਬਾਕੀ ਹੋਰ ਵੀ ਜਿਹੜਾ ਵੀ ਪਿੰਡ ਦਾ, ਬਾਕੀ ਪਿੰਡ ਵਾਸੀਆਂ ਨੂੰ ਪੁੱਛ ਲਾਂਗੇ ਉਹਨਾਂ ਨੂੰ ਵੀ ਕੀ ਕਰਨ ਵਾਲੇ ਕੰਮ, ਉਹਨਾਂ ਦੀ ਵੀ ਸਲਾਹ ਲਵਾਂਗੇ, ਜਿਨ੍ਹਾਂ ਦੇ ਸਿਰ 'ਤੇ ਅਸੀਂ ਇਸ ਟਾਈਮ ਤਾਜ ਲਿਆ ਵਾ, ਅਤੇ ਉਹਨਾਂ ਕੋਲ ਪੁੱਛ ਕੇ ਜਿਸ ਤਰ੍ਹਾਂ ਵੀ ਹੋਊਗਾ ਅਸੀਂ ਕਰਾਂਗੇ ਸਾਰੇ ਕੰਮ।
ਜੀ। ਭੈਣ ਜੀ, ਨੌਜਵਾਨਾਂ ਵਾਸਤੇ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੈ? ਉਹਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ ਵਾ।
ਹਾਂਜੀ।
ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਹਨਾਂ ਦਾ ਪਲੇਟਫਾਰਮ ਹੁੰਦਾ?
ਉਹਨਾਂ ਦਾ ਵਧੀਆ ਕੀਤਾ, ਉਹਨਾਂ ਨੇ ਪੂਰਾ ਸਾਥ ਦਿੱਤਾ, ਦਿਨ ਰਾਤ ਉਹ ਨਾਲ ਚੱਲੇ ਆ ਅਤੇ ਵਧੀਆ ਕੀਤਾ ਉਹਨਾਂ ਨੇ। ਬਾਕੀ ਉਹਨਾਂ ਨੂੰ ਵੀ ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਪਹਿਲੀ ਗੱਲ ਤਾਂ ਪਲੇਅ ਗਰਾਊਂਡ ਆ, ਨੌਜਵਾਨਾਂ ਵਾਸਤੇ ਪਲੇਅ ਗਰਾਊਂਡ ਬਣੂਗੀ, ਨਸ਼ੇ ਤੋਂ ਮੁਕਤ ਹੋਣਗੇ, ਗੇਮਾਂ ਵਾਲੇ ਪਾਸੇ ਲੱਗਣਗੇ ਮੁੰਡੇ ਅਤੇ ਵਧੀਆ ਉਹਨਾਂ ਲਈ ਵੀ ਕਰਾਂਗੇ ਉਪਰਾਲਾ।
ਠੀਕ ਹੈ। ਸੋ ਗੱਲ ਕਰੀਏ ਪੈਨਸ਼ਨਾਂ ਦੇ, ਰਾਸ਼ਨ ਕਾਰਡ ਦੀ ਸਮੱਸਿਆ ਪਿੰਡ ਵਿੱਚ ਬਣ ਜਾਂਦੀ ਆ।
ਹਾਂਜੀ।
ਧੜੇਬੰਦੀ ਦੇ ਵਿੱਚ ਗਰੀਬ ਆਦਮੀ ਤੱਕ ਉਹ ਸਹੂਲਤ ਨਹੀਂ ਪਹੁੰਚਦੀ।
ਹਾਂਜੀ।
ਤੁਹਾਡੀ ਪੰਚਾਇਤ ਨਵੀਂ ਬਣੀ ਆ, ਕਿੱਦਾਂ ਵੇਖਿਆ ਜਾਵੇਗਾ?
ਹਾਂਜੀ, ਕਾਫੀ ਲੋਕ ਆ, ਪਿੱਛੇ ਵੀ ਕਹਿੰਦੇ ਦੋ ਤਿੰਨ ਵਾਰੀ ਆਪਾਂ ਸਰਪੰਚ ਨੂੰ ਦੇ ਚੁੱਕੇ ਹਾਂ ਕਾਗਜ਼ ਅਤੇ ਸਾਡੀ ਅਜੇ ਤੱਕ ਪੈਨਸ਼ਨ ਨਹੀਂ ਲੱਗੀ। ਉਹਨਾਂ ਦੀ ਵੀ ਅਸੀਂ ਪੈਨਸ਼ਨ ਲਗਵਾਵਾਂਗੇ। ਅਤੇ ਬਾਕੀ ਜਿਹੜਾ ਵੀ ਕੋਈ ਕੰਮ ਪਿੰਡ ਦਾ ਅਧੂਰਾ ਰਹਿ ਗਿਆ, ਜਿੱਦਾਂ ਰਾਸ਼ਨ ਕਾਰਡ ਕਈਆਂ ਦੇ ਬੰਦ ਹੋ ਗਏ ਆ ਪਹਿਲਾਂ, ਉਹ ਵੀ ਅਸੀਂ ਚਾਲੂ ਕਰਵਾਵਾਂਗੇ। ਅਸੀਂ ਪੂਰਾ ਕੋਸ਼ਿਸ਼ ਆ ਸਾਡੀ ਕਿ ਇਹ ਕੰਮ ਹੋਣਗੇ, ਰੁਕੇ ਕੰਮ ਜਿਹੜੇ ਚੱਲਣਗੇ।
ਭੈਣ ਜੀ, ਕਈ ਵਾਰੀ ਪਿੰਡ ਦੇ ਵਿੱਚ ਇੱਦਾਂ ਹੋ ਜਾਂਦਾ ਕਿ ਲੜਾਈ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਅਤੇ ਧੜੇਬੰਦੀ ਦੇ ਵਿੱਚ ਉਹ ਆਦਮੀ ਜਿਹੜਾ ਵਾ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ ਗਰੀਬ ਆਦਮੀ ਨੂੰ, ਸੋ ਪੈਸਾ ਅਤੇ ਸਮਾਂ ਵੀ ਖਰਾਬ ਹੁੰਦਾ ਵਾ।
ਹਾਂਜੀ। ਹਾਂਜੀ।
ਤੁਹਾਡੀ ਪੰਚਾਇਤ ਵੱਲੋਂ ਕਿਵੇਂ ਇਹ ਕੀਤਾ ਜਾਏ?
ਹਾਂਜੀ, ਇਹ ਤੇ ਕੰਮ ਹੁਣ ਸਾਰੇ ਵਧੀਆ ਤਰੀਕੇ ਨਾਲ ਚੱਲਣਗੇ। ਬਾਕੀ ਸਰਪੰਚ ਸਾਹਿਬ ਜਾਣਗੇ ਜਿੱਥੇ ਵੀ ਕਿਸੇ ਨੂੰ ਲੋੜ ਪਊਗੀ, ਵੀ ਖੱਜਲ ਖਰਾਬ ਨਹੀਂ ਹੋਣਾ ਪਊਗਾ ਤੇ ਨਾ ਹੀ।
ਪਿੰਡ ਦੇ ਵਿੱਚ ਫੈਸਲਾ ਕੀਤਾ ਜਾਏਗਾ।
ਹਾਂਜੀ, ਵਧੀਆ ਤਰੀਕੇ ਨਾਲ ਫੈਸਲਾ ਹੋਏਗਾ, ਜਿਸ ਤਰ੍ਹਾਂ ਵੀ ਕਹਿਣਗੇ ਉਸ ਤਰ੍ਹਾਂ ਹੀ।
ਪਿੰਡ ਵਾਲਿਆਂ ਨੇ ਤੁਹਾਨੂੰ ਜਿਤਾਇਆ, ਉਹਨਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਕੀ ਮੈਸੇਜ ਉਹਨਾਂ ਵਾਸਤੇ, ਪਿੰਡ ਵਾਲਿਆਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਪਹਿਲਾਂ ਤਾਂ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਿ ਉਹਨਾਂ ਨੇ ਸਾਨੂੰ ਜਿਤਾਇਆ, ਅਤੇ ਦੂਸਰੀ ਗੱਲ ਇਹ ਆ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਦਿਨ ਰਾਤ ਜ਼ਰੂਰਤ ਪੈਂਦੀ ਆ ਜਾਣ ਆਉਣ ਦੀ ਜਾਂ ਕਿਸੇ ਕੰਮ ਦੀ ਵੀ, ਕਿਤੇ ਵੀ ਕੋਈ ਉਹਨਾਂ ਦਾ ਕੋਈ ਮਸਲਾ ਪੈਂਦਾ ਵਾ, ਤਾਂ ਉਹ ਹਰ ਮਸਲੇ ਨੂੰ ਅਸੀਂ ਹੱਲ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਆ ਕਿ ਅਸੀਂ ਉਹਨਾਂ ਦੇ ਨਾਲ ਤੁਰਾਂਗੇ। ਅਤੇ।